Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟਸ 'ਚ ਤੁਹਾਡਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਸਦ 'ਚ ਪੂਰਕ ਮੰਗਾਂ ਤੇ ਬੋਲਦੇ ਹੋਏ ਕਈ ਮਹੱਤਵਪੂਰਨ ਮੁੱਦੇ ਅਤੇ ਗ੍ਰਾਂਟਾਂ ਦੀਆਂ ਮੰਗਾਂ ਉਠਾਈਆਂ। ਮੀਤ ਹੇਅਰ ਨੇ ਮੰਗ ਕੀਤੀ ਹੈ ਕਿ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਨਿਯਮਿਤ ਕੀਤਾ ਜਾਵੇ ਅਤੇ ਉਹਨਾਂ ਨੂੰ ਦਿੱਤੇ ਜਾਣ ਵਾਲੇ ਮਾਮੂਲੀ ਮਾਣ ਭੱਤੇ 'ਚ ਵਾਧਾ ਕੀਤਾ ਜਾਵੇ। ਵਿਕਸਿਤ ਭਾਰਤ ਮਾਡਲ ਤੇ ਚੁਟਕੀ ਲੈਂਦੇ ਹੋਏ ਮੀਤ ਹੇਅਰ ਨੇ ਕਿਹਾ ਹੈ ਕਿ ਭਾਰਤ ਗਲੋਬਲ ਹੰਗਰ ਇੰਡੈਕਸ ਤੇ 123 ਦੇਸ਼ਾਂ 'ਚੋਂ 102ਵੇਂ ਸਥਾਨ ਤੇ ਹੈ। ਉਹਨਾਂ ਕਿਹਾ ਹੈ ਕਿ ਆਂਗਣਵਾੜੀ ਵਰਕਰ ਬਾਲ ਵਿਕਾਸ 'ਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ, ਫਿਰ ਵੀ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਕੇਂਦਰ ਸਰਕਾਰ ਵਰਕਰਾਂ ਨੂੰ ਸਿਰਫ 4500 ਰੁਪਏ ਅਤੇ ਸਹਾਇਕਾਂ ਨੂੰ ਸਿਰਫ 2250 ਰੁਪਏ ਦਿੰਦੀ ਹੈ। ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਉਹਨਾਂ ਦਾ ਮਾਣ ਭੱਤਾ ਵਧਾਏ, ਸਥਾਈ ਤਨਖਾਹ ਤੈਅ ਕਰੇ ਅਤੇ ਉਹਨਾਂ ਦੀਆਂ ਸੇਵਾਵਾਂ ਨੂੰ ਨਿਯਮਿਤ ਕਰੇ।
ਸਭਾਪਤੀ ਜੀ, ਮੈਂ ਦੋ ਤਿੰਨ ਮਿਨਿਸਟਰੀ ਹੈ ਜਿਨ੍ਹਾਂ ਤੇ ਆਪਣੀ ਗੱਲ ਰੱਖਣੀ ਹੈ। ਸਭਾਪਤੀ ਜੀ, ਇੱਥੇ ਦੁਬਾਰਾ ਦੁਬਾਰਾ ਜ਼ਿਕਰ ਹੁੰਦਾ ਹੈ ਵਿਕਸਿਤ ਭਾਰਤ ਦਾ, ਪਰ ਇਹਦੇ 'ਚ ਬਿਲਕੁਲ ਸੱਚਾਈ ਹੈ ਕਿ ਜਿੰਨੇ ਪੈਰਾਮੀਟਰ ਹੈ ਜਿਹੜੇ ਕਿਸੇ ਵੀ ਦੇਸ਼ ਦੇ ਕਿੰਨਾ ਕੁ ਵਿਕਸਿਤ ਹੈ ਜਿਹਨੂੰ ਤੈਅ ਕਰਦੇ ਆ, ਉਹਨਾਂ ਦੇ ਵਿੱਚ ਹਿਊਮਨ ਹੈਪੀਨੈਸ ਇੰਡੈਕਸ ਤੋਂ ਲੈ ਕੇ ਪਰ ਕੈਪੀਟਲ ਇਨਕਮ ਤੋਂ ਲੈ ਕੇ ਮੈਨੂੰ ਲੱਗਦਾ ਅਸੀਂ ਪਹਿਲੇ 100 'ਚ ਵੀ ਨਹੀਂ ਟਿਕਦੇ। ਤੇ ਉਹਦੇ 'ਚ ਜਿਹੜਾ ਆਂਗਣਵਾੜੀ ਵਰਕਰਾਂ ਨਾਲ ਜੁੜਿਆ ਹੋਇਆ ਸਭ ਤੋਂ ਇੰਪੋਰਟੈਂਟ ਕਿ ਹਿਊਮਨ ਹੰਗਰ ਇੰਡੈਕਸ ਦੇ ਵਿੱਚ ਅਸੀਂ 102 ਨੰਬਰ ਤੇ 123 ਦੇਸ਼ਾਂ ਦੇ ਵਿੱਚੋਂ, ਤੇ ਇਹਦੇ 'ਚ ਜਿੰਨਾ ਲੋਕਾਂ ਨੇ ਕੰਮ ਕਰਨਾ, ਜਿਹੜੇ ਆਂਗਣਵਾੜੀ ਵਰਕਰ ਹੈ, ਉਹ ਸਾਨੂੰ ਪਤਾ ਕਿ ਬੱਚੇ ਦੇ ਜਨਮ ਤੋਂ ਲੈ ਕੇ, ਉਹਦੀ ਬੇਸਿਕ ਐਜੂਕੇਸ਼ਨ ਤੋਂ ਲੈ ਕੇ, ਉਹਦੀ ਸਿਹਤ ਤੋਂ ਲੈ ਕੇ, ਲੋਕਾਂ ਨੂੰ ਜਾਗਰੂਕ ਕਰਨ ਤੋਂ ਲੈ ਕੇ, ਮੈਨੂੰ ਲੱਗਦਾ ਕਿ ਜਿੰਨੇ ਸਰਕਾਰ ਦੇ ਪ੍ਰਮੁੱਖ ਅਦਾਰਿਆਂ ਦੇ ਮੁਲਾਜ਼ਮ ਹੈ, ਉਹ ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਵੱਧ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਹੈ। ਪਰ ਇਹ ਬੜੀ ਬਦਕਿਸਮਤੀ ਹੈ, ਉਹਨਾਂ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਕਿ ਉਹਨਾਂ ਨੂੰ ਮੁਲਾਜ਼ਮਾਂ ਦੇ ਵਿੱਚ ਵੀ ਨਹੀਂ ਗਿਣਿਆ ਜਾਂਦਾ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜੀ ਬੇਸਿਕ ਪੇ ਹੈ, ਜਿਹੜੀ ਮਿਨੀਮਮ ਵੇਜ ਹੈ, ਉਹ ਵੀ 9 ਤੋਂ 10,000 ਦੇ ਵਿੱਚ ਹੈ। ਤੇ ਮੈਨੂੰ ਦੱਸੋ ਕਿ ਉਹਨਾਂ ਦੇ ਨਾਲ ਇਹ ਸ਼ੋਸ਼ਣ ਨਹੀਂ ਕਿ ਮਹਿਜ 4500 ਰੁਪਏ ਦੇ ਵਿੱਚ ਅਸੀਂ ਉਹਨਾਂ ਤੋਂ ਇੰਨਾ ਕੰਮ ਲੈਂਦੇ ਹਾਂ, ਤੇ ਜਿਹੜੇ ਹੈਲਪਰ ਹੈ ਉਹਨਾਂ ਤਾਂ ਕੇਵਲ 2250 ਰੁਪਏ ਦਿੱਤੇ ਜਾਂਦੇ ਆ। ਸੋ ਉਹ ਦੇਸ਼ ਦੇ ਵਿੱਚ ਜਿੱਥੇ ਅੱਜ ਵੀ ਜਿਹੜੇ 32% ਬੱਚੇ ਆ ਉਹ ਸਟੰਟਡ ਆ, ਤਾਂ ਕੀ ਸਾਨੂੰ ਇਹਨਾਂ ਦੀਆਂ ਤਨਖਾਹ ਨਹੀਂ ਵਧਾਉਣੀਆਂ ਚਾਹੀਦੀਆਂ? ਸੋ ਮੈਂ ਸਰਕਾਰ ਅੱਗੇ ਡਿਮਾਂਡ ਕਰੂੰਗਾ ਕਿ ਜਿਹੜੇ ਇਹਨਾਂ ਦੇ ਇਨਸੈਂਟਿਵ ਹੈ, ਇਹਨਾਂ ਨੂੰ ਪੱਕੇ ਮੁਲਾਜ਼ਮ ਵੀ ਗਿਣਿਆ ਜਾਵੇ ਤੇ ਇਹਨਾਂ ਤਨਖਾਹ ਵਧਾਈਆਂ ਜਾਣ। ਇਸ ਤੋਂ ਇਲਾਵਾ ਸਭਾਪਤੀ ਜੀ, ਕਿਉਂਕਿ ਸਾਡਾ ਭਾਰਤ ਕਹਿ ਲਓ ਵੀ ਹਜੇ ਵੀ ਬੜੇ ਲੋਕ ਹੈ ਜਿਹੜੇ ਗਰੀਬੀ ਰੇਖਾ ਤੋਂ ਨੀਚੇ ਹੈ, ਤੇ ਪੀਡੀਐਸ ਸਿਸਟਮ ਅਧੀਨ ਜਦੋਂ 2013 ਦੇ ਵਿੱਚ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਬਣਿਆ, ਤਾਂ ਉਸ ਤੋਂ ਬਾਅਦ ਜਿਹੜੀ ਸੀਲਿੰਗ 2015 ਦੇ ਵਿੱਚ ਕੀਤੀ ਗਈ, ਜਿਹੜੀ ਕੀਤੀ ਗਈ 2011 ਦੇ ਸੈਂਸਸ ਦੇ ਹਿਸਾਬ ਦੇ ਨਾਲ, ਤੇ ਉਹਦੇ ਵਿੱਚ ਜੋ ਪੰਜਾਬ ਦੀ ਉਦੋਂ ਪਾਪੂਲੇਸ਼ਨ ਸੀ ਉਹਦੇ 51% ਜਿਹੜੀ 1 ਕਰੋੜ 41 ਲੱਖ 45 ਹਜ਼ਾਰ ਬਣਦੇ ਆ। ਤੇ ਤੁਸੀਂ ਦੇਖੋ ਵੀ ਅੱਜ ਵੀ 10 ਸਾਲ ਤੋਂ ਉੱਪਰ ਦਾ ਸਮਾਂ ਲੰਘ ਗਿਆ ਤੇ ਸੈਂਸਸ ਨੂੰ ਤਕਰੀਬਨ 14 ਸਾਲ ਦਾ ਸਮਾਂ ਲੰਘ ਗਿਆ, ਅੱਜ ਵੀ ਜਿਹੜੀ ਉਹਨਾਂ ਦੀ ਗਿਣਤੀ ਉਹ ਉਨੀ ਦੀ ਉਨੀ ਹੈ। ਉਸ ਤੋਂ ਬਾਅਦ ਕਿੰਨੀ ਆਬਾਦੀ ਵੱਧ ਗਈ, ਉਸ ਤੋਂ ਬਾਅਦ ਕੋਵਿਡ ਆਇਆ ਤੇ ਅੱਜ ਲੱਖਾਂ ਜਿਹੜੇ ਇਦਾਂ ਦੇ ਪੰਜਾਬ ਦੇ ਵਿੱਚ ਗਰੀਬ ਲੋਕ ਹੈ ਜਿਨ੍ਹਾਂ ਦੇ ਰਾਸ਼ਨ ਕਾਰਡ ਵਧਾਉਣ ਦੀ ਜ਼ਰੂਰਤ ਹੈ। ਤੇ ਅੱਜ ਵੀ ਕਿਉਂਕਿ ਸੈਂਸਸ ਤਾਂ ਲੱਗ ਨਹੀਂ ਰਿਹਾ ਕਿ ਅਗਲੇ ਵੀ 2-3 ਸਾਲ 'ਚ ਹੋਊਗਾ। ਸੋ ਮੇਰੀ ਸਰਕਾਰ ਨੂੰ ਡਿਮਾਂਡ ਹੈ ਕਿ ਜਿਹੜੇ ਪੰਜਾਬ 'ਚ ਬਿਨਾਂ ਰਾਸ਼ਨ ਕਾਰਡ ਜਿਹੜੇ ਗਰੀਬ ਲੋਕ ਹੈ, ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਵਧਾਈ ਜਾਵੇ ਤੇ ਰਾਸ਼ਨ ਕਾਰਡ ਜਿਹੜੇ ਉਹਨਾਂ ਦੇ ਚਾਲੂ ਕੀਤੇ ਜਾਣ। ਤੇ ਇਸ ਤੋਂ ਇਲਾਵਾ ਸਭਾਪਤੀ ਜੀ, ਮੈਂ ਸਾਰਾ ਇਹ ਚੈੱਕ ਕਰ ਰਿਹਾ ਸੀ ਕਿਉਂਕਿ 2030 ਦੇ ਵਿੱਚ ਉਮੀਦ ਹੈ ਕਿ ਜਿਹੜੀ ਤੈਅ ਹੋਇਆ ਕਿ ਕਾਮਨਵੈਲਥ ਦੇਸ਼ ਨੂੰ ਮਿਲਣੀ ਹੈ, ਪਰ ਸਪਲੀਮੈਂਟਰੀ ਗ੍ਰਾਂਟ ਦੇ ਵਿੱਚ ਸਪੋਰਟਸ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਮੈਂ ਪਿੱਛੇ ਜੇ ਖੇਡ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਤੇ ਮੈਂ ਉਦੋਂ ਵੀ ਪੰਜਾਬ ਲਈ ਡਿਮਾਂਡ ਕੀਤੀ ਸੀ ਕਿ ਖੇਲੋ ਇੰਡੀਆ ਅਧੀਨ ਪੰਜਾਬ 'ਚ ਸਪੋਰਟਸ ਦੇ ਲਈ ਜਿਹੜੇ ਪੈਸੇ ਦਿੱਤੇ ਜਾਣ, ਤਾਂ ਉਹਨਾਂ ਨੇ ਕਿਹਾ ਜੀ ਕਿ ਪੈਸੇ ਦਾ ਕੋਈ ਹੈ ਨਹੀਂ, ਕਿ ਐਡੀਸ਼ਨਲ ਗ੍ਰਾਂਟ ਦੇ ਵਿੱਚ ਅਸੀਂ ਡਿਮਾਂਡ ਕਰਾਂਗੇ। ਪਰ ਤੁਸੀਂ ਦੇਖੋ, ਮੈਂ ਪੂਰੀ ਲਿਸਟ ਫਰੋਲੀ ਹੈ, ਕਿਤੇ ਡਿਮਾਂਡ ਤੱਕ ਨਹੀਂ ਕੀਤੀ ਗਈ। ਸੋ ਮੇਰੀ ਸਰਕਾਰ ਨੂੰ ਇਹ ਡਿਮਾਂਡ ਹੈ, ਇਹ ਬੇਨਤੀ ਹੈ ਕਿ ਪੰਜਾਬ ਨੇ ਸਪੋਰਟਸ ਦੇ ਵਿੱਚ ਬੜਾ ਕੁਝ ਕੀਤਾ, ਪਰ ਤੁਸੀਂ ਦੇਖੋ ਕਿ ਪਿਛਲੇ 1 ਸਾਲ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਦਿੱਤਾ ਗਿਆ। ਤੇ ਜਿਹੜੇ ਸੂਬੇ ਗੁਜਰਾਤ ਵਰਗੇ ਜਿਨ੍ਹਾਂ ਦਾ ਅੱਜ ਤੱਕ ਇੱਕ ਓਲੰਪਿਕ 'ਚ ਮੈਡਲ ਵੀ ਨਹੀਂ ਆਇਆ, ਤੇ ਉਹਨੂੰ ਤੁਸੀਂ 426 ਕਰੋੜ ਰੁਪਈਆ ਦੇ ਦਿੰਦੇ ਹੋ। ਸੋ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜੀ ਰੇਸ਼ੋ ਹੈ ਗ੍ਰਾਂਟਸ ਅਲਾਟ ਕਰਨ ਦੀ, ਜਿਹੜੀ ਖਾਸ ਤੌਰ ਤੇ ਖੇਲੋ ਇੰਡੀਆ 'ਚ ਜਿਸ ਹਿਸਾਬ ਨਾਲ ਜਿਹੜੇ ਸੂਬੇ ਦੀ ਪਰਫਾਰਮੈਂਸ ਹੈ ਉਸ ਹਿਸਾਬ ਦੇ ਨਾਲ ਜਿਹੜੇ ਅਲਾਟ ਹੈ ਗ੍ਰਾਂਟ ਕੀਤੀ ਜਾਵੇ। ਮੈਡਲ ਆ ਰਹੇ ਆ ਪੰਜਾਬ ਦੇ, ਮੈਡਲ ਆ ਰਹੇ ਹਰਿਆਣਾ ਦੇ, ਤੇ ਪੈਸੇ ਜਾ ਰਹੇ ਸਾਰੇ ਗੁਜਰਾਤ।
ਪੰਜਾਬ ਅਪਡੇਟਸ 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।